ਇਹ 24 ਘੰਟੇ ਦਾ ਸਮਾਂ ਸੀ, ਬਟ ਉਹਨਾਂ ਨੇ ਫਿਰ ਵੀ ਇਹ ਸੋਚਦੇ ਹੋਏ ਆਪਣਾ ਜੋ ਕਮਿਟਮੈਂਟ ਸੀ ਉਹ ਗਏ। ਕੱਲ ਉੱਥੇ 6 ਘੰਟੇ ਗ੍ਰਿਲਿੰਗ ਹੋਈ, 2 ਵਜੇ ਤੋਂ ਲੈ ਕੇ 8:30 ਵਜੇ ਤੱਕ। ਉਹਨਾਂ ਨੇ ਉੱਥੇ ਪੁਲਿਸ ਸਟੇਸ਼ਨ 'ਚ ਉਹਨਾਂ ਨੇ ਜੋ ਉਹਨਾਂ ਨੇ ਕੋਆਪਰੇਟ ਕੀਤਾ, ਜੋ ਉਹਨਾਂ ਨੂੰ ਪੁੱਛਿਆ ਗਿਆ ਉਹ ਦੱਸਿਆ ਗਿਆ। ਜੋ ਸੋਰਸ ਸਾਰੇ ਬਣਾ ਕੇ ਪੁੱਛ ਰਿਹਾ ਕਿ ਸੋਰਸ ਦੱਸੋ, ਉਹਨਾਂ ਨੇ ਸੋਰਸ ਸਾਰੇ ਰਿਵੀਲ ਕਰਤੇ, ਜੋ ਜਿਸ ਬੇਸ ਤੇ ਉਹਨਾਂ ਨੇ ਉਹ ਬਿਆਨ ਦਿੱਤਾ ਸੀਗਾ। ਉਸ ਬਿਆਨ ਬੇਬੁਨਿਆਦ ਬਿਆਨ ਦੇ ਬੇਸ ਤੇ ਜਿਹੜੀ FIR ਹੋਈ ਆ, ਉਹਨੂੰ ਅਸੀਂ ਚੈਲੰਜ ਕੀਤਾ ਸੀ, ਜਿਹੜਾ ਕਿ ਮਾਨਯੋਗ ਹਾਈ ਕੋਰਟ ਨੇ ਅੱਜ ਨੋਟਿਸ ਇਸ਼ੂ ਕਰਦੇ ਹੋਏ ਸਟੇਟ ਨੂੰ ਕਿਹਾ ਕਿ ਇਹਦਾ ਜਵਾਬ ਦੱਸੋ, ਜਿਹੜੇ ਜਿਹੜੇ ਇਸ਼ੂ ਇਹਨਾਂ ਨੇ ਪਟੀਸ਼ਨ 'ਚ ਰੇਜ਼ ਕੀਤੇ ਆ on the maintainability of the sections, whether ਇਹ ਸੈਕਸ਼ਨ ਧਾਰਾਵਾਂ ਤੇ ਇਹ ਸਟੈਂਡ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ।
ਅਰੈਸਟ ਤੇ ਸਟੇ 22 ਤਰੀਕ ਤੱਕ?
ਅਰੈਸਟ ਤੁਸੀਂ ਤਾਂ ਅਰੈਸਟ ਤੇ
ਹਾਂਜੀ, ਕਿਉਂਕਿ ਇਹ
और आगे क्या रहा
ਹਾਂ, ਮੇਨ is that only. ਹਾਂ, arrest, he is asked not to arrest him till the next date of hearing. He's been asked not to issue any public statement in this regard.
Deol ਸਾਹਿਬ, ਤੁਸੀਂ ਇੱਕ 173 ਚ ਕਾਫੀ ਲੰਬੀ ਆਰਗੂਮੈਂਟ ਚੱਲੀ।
173 ਤੇ ਅਸੀਂ ਮੇਨਟੇਨੇਬਿਲਟੀ ਤੇ ਮੈਂ ਜਾ ਰਿਹਾ ਸੀ ਕਿ ਇੱਕ ਲੇਡੀ ਕਾਂਸਟੇਬਲ ਦੇ ਸੈਟੀਸਫੈਕਸ਼ਨ ਤੇ ਪਰਚਾ ਨਹੀਂ ਹੋ ਸਕਦਾ। ਨਵੀਆਂ ਜਿਹੜੀਆਂ ਕੋਡ ਜਿਹੜਾ ਬਣਿਆ BNSS, ਇਹਦੇ ਚ ਪ੍ਰੀਲਿਮਿਨਰੀ ਇਨਕੁਆਇਰੀ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਦੇ ਅਫੈਂਸ ਜਿੱਥੇ ਹੋਣ, ਨੇਚਰ ਆਫ the offence ਜਿੱਥੇ ਹੋਵੇ ਕਿ ਜੀ ਮਿਸ ਇਨਫੋਰਮੇਸ਼ਨ ਸਪਰੈਡ ਹੋਈ ਆ, ਉਹਦੇ 'ਚ ਪ੍ਰੀਲਿਮਿਨਰੀ ਇਨਕੁਆਇਰੀ SHO ਸਾਹਿਬ ਨੇ DSP ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਕਰ ਸਕਦਾ। ਇਹਨੇ 1 ਘੰਟੇ 'ਚ ਲੇਡੀ ਕਾਂਸਟੇਬਲ ਨੇ ਕਹਿਤਾ ਕਿ ਮੇਰੀ ਸੈਟੀਸਫੈਕਸ਼ਨ ਹੋ ਗਈ, ਆਹ ਧਾਰਾਵਾਂ ਲੱਗਣੀਆਂ ਚਾਹੀਦੀਆਂ। That was the foundation ਕਿ ਸਟੈਂਡ ਹੀ ਨਹੀਂ ਕਰ ਸਕਦੀ ਇਦਾਂ ਦੀ ਫ੍ਰਿਵਲਸ ਜਿਹੜੀ FIR ਜੇ ਇਸ ਤਰ੍ਹਾਂ ਕਰਨ ਲੱਗਣਗੇ ਇਹ, ਜੇ if he is not safe, then nobody is safe. This was the argument.
ਇੱਕ ਹੋਰ ਆਰਗੂਮੈਂਟ ਉਹਦੇ
ਉਹ ਜੇ ਬੁਲਾਉਣਗੇ ਤਾਂ ਚੱਲ ਜਾਣਗੇ, ਅੱਗੇ ਵੀ ਗਈ ਹੈ।
ਸਰਕਾਰੀ ਵਕੀਲ ਨੇ ਕਿਹਾ ਕਿ ਭਾਸਕਰ ਦੀ ਰਿਪੋਰਟ ਅਲੱਗ ਸੀ, ਕਿ ਨਿਊਜ਼ ਚੈਨਲ ਨੂੰ ਦਿੱਤੀ ਰਿਪੋਰਟ ਉਸ ਤੋਂ ਬਾਅਦ
ਹਾਂ, ਅਸੀਂ ਉਹ ਕਨਫਰੰਟ ਕੀਤਾ ਕਿ ਪਲੇ ਕਰੋ ਇੱਥੇ ਕੋਰਟ 'ਚ। ਅਸੀਂ CD ਦੀ ਨਾਲ ਜਿਹੜੀ ਪੂਰੀ ਰਿਕਾਰਡਿੰਗ ਇਹਨਾਂ ਦੀ, ਜਿਹੜਾ ਉਹ ਕੀ ਹੈਗਾ ਨਿਊਜ਼ ਚੈਨਲ 18 ਤੁਹਾਡਾ, ਉੱਥੇ ਜਿਹੜਾ ਇਹਨਾਂ ਨੇ ਕਟਹਿਰੇ 'ਚ ਬੋਲ ਕੇ ਜਿਹੜਾ ਇਹਨਾਂ ਨੇ ਸਾਰੀਆਂ ਗੱਲਾਂ ਪੁੱਛੀਆਂ, ਉਹ ਸਾਰਾ ਐਜ਼ ਏ ਹੋਲ ਦੇਖੋ ਕੀ ਕਹਿਣਾ ਚਾਹੁੰਦੇ ਆ ਉਹ। ਉਹ ਤਾਂ ਇੱਕ ਲਾਈਨ 'ਚ ਆਈ ਆ ਇਹ ਇਸ਼ੂ ਕਿ ਵੀ ਇੰਨੇ ਬੰਬ ਜਿਹੜੇ ਆਏ ਆ, ਇੰਨੇ ਯੂਜ਼ ਹੋ ਗਏ ਆ ਤੇ ਇੰਨੇ ਅਨਟ੍ਰੇਸਡ ਆ। Does it amount to sovereignty of the country? What you know, ਕੀ ਮੈਂ ਤੁਹਾਨੂੰ ਪੰਜਾਬੀ 'ਚ ਦੱਸਾਂ, ਇਸ ਤਰ੍ਹਾਂ ਦੀ ਬੇਬੁਨਿਆਦ FIR ਕਦੇ ਨਹੀਂ ਸਟੈਂਡ ਕਰ ਸਕਦੀ।
ਇੱਕ ਹੋਰ ਗੱਲ ਹੋਈ ਹੈ ਕਿ ਲੀਡਰ ਆਫ ਆਪੋਜੀਸ਼ਨ ਨੇ ਔਰ
ਚਲੋ ਮੈਂ ਤਾਂ ਛੱਡਤਾ ਕਿ ਕੋਈ ਵੀ ਇੰਡੀਵਿਜੂਅਲ ਹੁੰਦਾ, ਕਿਸੇ ਨੂੰ ਵੀ ਇਸ ਤਰ੍ਹਾਂ ਨਹੀਂ, you can't stifle the voice of the people. If somebody just giving you information ਕਿ ਬੀ ਅਲਰਟ, ਰੈੱਡ ਅਲਰਟ ਹੈ ਉਹਨਾਂ ਦੀ, ਇੱਕ ਲੀਡਰ ਆਫ the opposition he red alert ਕਰੂਗਾ ਗਵਰਨਮੈਂਟ ਨੂੰ, ਹੋਰ ਕੌਣ ਕਰੂਗਾ? ਇਹ ਪਰਪਸ ਸੀ ਉਹਨਾਂ ਦੀ ਸਟੇਟਮੈਂਟ ਦਾ।
ਇੱਕ ਹੋਰ ਕਲੈਰਿਟੀ ਕਰ ਦਿਓ, ਕੋਈ ਸਟੇਟਮੈਂਟ ਫਰਦਰ ਨਹੀਂ ਦੇ ਸਕਣਗੇ?
कोई और भी धाराएं जोड़ी गई है क्या FIR में, क्योंकि खबर आ रही थी जांच के बाद?
आपको खबरें बहुत गलत आती हैं, अभी कोई नहीं जुड़ी।
सर, वही जानने की कोशिश
Punjab Police is
ਹੋ ਗਿਆ ਜੀ ਬਸ, thank you. ਇਹ 24 ਘੰਟੇ ਦਾ ਸਮਾਂ ਸੀ, ਬਟ ਉਹਨਾਂ ਨੇ ਫਿਰ ਵੀ ਇਹ ਸੋਚਦੇ ਹੋਏ ਆਪਣਾ ਜੋ ਕਮਿਟਮੈਂਟ ਸੀ ਉਹ ਗਏ। ਕੱਲ ਉੱਥੇ 6 ਘੰਟੇ ਗ੍ਰਿਲਿੰਗ ਹੋਈ, 2 ਵਜੇ ਤੋਂ ਲੈ ਕੇ 8:30 ਵਜੇ ਤੱਕ। ਉਹਨਾਂ ਨੇ ਉੱਥੇ ਪੁਲਿਸ ਸਟੇਸ਼ਨ 'ਚ। ਉਹਨਾਂ ਨੇ ਜੋ ਉਹਨਾਂ ਨੇ ਕੋਆਪਰੇਟ ਕੀਤਾ, ਜੋ ਉਹਨਾਂ ਨੂੰ ਪੁੱਛਿਆ ਗਿਆ ਉਹ ਦੱਸਿਆ ਗਿਆ। ਜੋ ਸੋਰਸ ਸਾਰੇ ਬਣਾ ਕੇ ਪੁੱਛ ਰਿਹਾ ਕਿ ਸੋਰਸ ਦੱਸੋ, ਉਹਨਾਂ ਨੇ ਸੋਰਸ ਸਾਰੇ ਰਿਵੀਲ ਕਰਤੇ ਜੋ ਜਿਸ ਬੇਸ ਤੇ ਉਹਨਾਂ ਨੇ ਉਹ ਬਿਆਨ ਦਿੱਤਾ ਸੀਗਾ। ਉਸ ਬਿਆਨ, ਬੇਬੁਨਿਆਦ ਬਿਆਨ ਦੇ ਬੇਸ ਤੇ ਜਿਹੜੀ FIR ਹੋਈ ਆ, ਉਹਨੂੰ ਅਸੀਂ ਚੈਲੰਜ ਕੀਤਾ ਸੀ, ਜਿਹੜਾ ਕਿ ਮਾਨਯੋਗ ਹਾਈ ਕੋਰਟ ਨੇ ਅੱਜ ਨੋਟਿਸ ਇਸ਼ੂ ਕਰਦੇ ਹੋਏ ਸਟੇਟ ਨੂੰ ਕਿਹਾ ਕਿ ਇਹਦਾ ਜਵਾਬ ਦੱਸੋ, ਜਿਹੜੇ ਜਿਹੜੇ ਇਸ਼ੂ ਇਹਨਾਂ ਨੇ ਪਟੀਸ਼ਨ 'ਚ ਰੇਜ਼ ਕੀਤੇ ਆ on the maintainability of the sections, whether ਇਹ ਸੈਕਸ਼ਨ ਧਾਰਾਵਾਂ ਤੇ ਇਹ ਸਟੈਂਡ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ। ਇਸ ਅਰੈਸਟ, ਤੁਸੀਂ ਤਾਂ ਅਰੈਸਟ ਹੀ ਤੇ
ਅਰੈਸਟ ਤੇ ਸਟੇ 22 ਤਰੀਕ ਤੱਕ। ਹਾਂਜੀ ਹਾਂ, ਕਿਉਂਕਿ ਇਹ ਕੰਪਲੀਟ ਹੁੰਦਾ
जी सर, सर और आगे क्या रहा सर?
ਹਾਂ, main is that only. ਹਾਂ, arrest, he is asked not to arrest him till the next date of hearing. He's been asked not to issue any public statement in this regard.
Deol ਸਾਹਿਬ, ਤੁਸੀਂ ਇੱਕ 173 ਚ ਕਾਫੀ ਲੰਬੀ ਆਰਗੂਮੈਂਟ ਚੱਲੀ।
173 ਤੇ ਅਸੀਂ ਮੇਨਟੇਨੇਬਿਲਟੀ ਤੇ ਮੈਂ ਜਾ ਰਿਹਾ ਸੀ ਕਿ ਇੱਕ ਲੇਡੀ ਕਾਂਸਟੇਬਲ ਦੇ ਸੈਟੀਸਫੈਕਸ਼ਨ ਤੇ ਪਰਚਾ ਨਹੀਂ ਹੋ ਸਕਦਾ। ਨਵੀਆਂ ਜਿਹੜੀਆਂ ਕੋਡ ਜਿਹੜਾ ਬਣਿਆ BNSS, ਇਹਦੇ ਚ ਪ੍ਰੀਲਿਮਿਨਰੀ ਇਨਕੁਆਇਰੀ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਦੇ ਅਫੈਂਸ ਜਿੱਥੇ ਹੋਣ, ਨੇਚਰ ਆਫ the offence ਜਿੱਥੇ ਹੋਵੇ ਕਿ ਜੀ ਮਿਸ ਇਨਫੋਰਮੇਸ਼ਨ ਸਪਰੈਡ ਹੋਈ ਆ, ਉਹਦੇ 'ਚ ਪ੍ਰੀਲਿਮਿਨਰੀ ਇਨਕੁਆਇਰੀ SHO ਸਾਹਿਬ ਨੇ DSP ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਕਰ ਸਕਦਾ। ਇਹਨੇ ਇੱਕ ਘੰਟੇ 'ਚ ਲੇਡੀ ਕਾਂਸਟੇਬਲ ਨੇ ਕਹਿਤਾ ਕਿ ਮੇਰੀ ਸੈਟੀਸਫੈਕਸ਼ਨ ਹੋ ਗਈ, ਆਹ ਧਾਰਾਵਾਂ ਲੱਗਣੀਆਂ ਚਾਹੀਦੀਆਂ। That was the foundation ਕਿ ਸਟੈਂਡ ਹੀ ਨਹੀਂ ਕਰ ਸਕਦੀ ਇਦਾਂ ਦੀ ਫ੍ਰਿਵਲਸ ਜਿਹੜੀ FIR ਜਿਸ ਤਰ੍ਹਾਂ ਕਰਨ ਲੱਗਣਗੇ ਇਹ, ਜੇ if he is not safe, then nobody is safe. This was the argument.
ਇੱਕ ਹੋਰ ਆਰਗੂਮੈਂਟ ਉਹਦੇ ਵਿੱਚ
ਉਹ ਜੇ ਬੁਲਾਉਣਗੇ ਤਾਂ ਚੱਲ ਜਾਣਗੇ, ਅੱਗੇ ਵੀ ਗਈ ਆ।
ਇੱਕ ਸਰਕਾਰੀ ਵਕੀਲ ਨੇ ਕਿਹਾ ਕਿ ਭਾਸਕਰ ਦੀ ਰਿਪੋਰਟ ਅਲੱਗ ਸੀ ਕਿ ਨਿਊਜ਼ ਚੈਨਲ ਨੂੰ ਦਿੱਤੀ ਰਿਪੋਰਟ ਉਸ ਤੋਂ ਬਾਅਦ ਸੀਗੀ ਉਹਦੇ ਵਿੱਚ।
ਹਾਂ, ਅਸੀਂ ਉਹ ਕਨਫਰੰਟ ਕੀਤਾ ਕਿ ਪਲੇ ਕਰੋ ਇੱਥੇ ਕੋਰਟ 'ਚ। ਅਸੀਂ CD ਦੀ ਨਾਲ ਜਿਹੜੀ ਪੂਰੀ ਰਿਕਾਰਡਿੰਗ ਇਹਨਾਂ ਦੀ, ਜਿਹੜਾ ਉਹ ਕੀ ਹੈਗਾ ਨਿਊਜ਼ ਚੈਨਲ 18 ਤੁਹਾਡਾ, ਉੱਥੇ ਜਿਹੜਾ ਇਹਨਾਂ ਨੇ ਕਟਹਿਰੇ 'ਚ ਬੋਲ ਕੇ ਜਿਹੜਾ ਇਹਨਾਂ ਨੇ ਸਾਰੀਆਂ ਗੱਲਾਂ ਪੁੱਛੀਆਂ, ਉਹ ਸਾਰਾ ਐਜ਼ ਏ ਹੋਲ ਦੇਖੋ ਕੀ ਕਹਿਣਾ ਚਾਹੁੰਦੇ ਆ ਉਹ। ਉਹ ਤਾਂ ਇੱਕ ਲਾਈਨ 'ਚ ਆਈ ਆ ਇਹ ਇਸ਼ੂ ਕਿ ਵੀ ਇੰਨੇ ਬੰਬ ਜਿਹੜੇ ਆਏ ਆ, ਇੰਨੇ ਯੂਜ਼ ਹੋ ਗਏ ਆ ਤੇ ਇੰਨੇ ਅਨਟ੍ਰੇਸਡ ਆ। Does it amount to sovereignty of the country? What you know, ਕੀ ਮੈਂ ਤੁਹਾਨੂੰ ਪੰਜਾਬੀ 'ਚ ਦੱਸਾਂ, ਇਸ ਤਰ੍ਹਾਂ ਦੀ ਬੇਬੁਨਿਆਦ FIR ਕਦੇ ਨਹੀਂ ਸਟੈਂਡ ਕਰ ਸਕਦੀ।
ਇੱਕ ਹੋਰ ਗੱਲ ਹੋਈ ਹੈ ਕਿ ਲੀਡਰ ਆਫ ਆਪੋਜੀਸ਼ਨ ਨੇ ਔਰ ਕਾਫੀ ਲੰਬਾ ਪੋਲੀਟੀਸ਼ੀਅਨ ਹੈ ਉਹਨਾਂ ਦਾ।
ਚਲੋ ਮੈਂ ਤਾਂ ਛੱਡਤਾ ਕਿ ਕੋਈ ਵੀ ਇੰਡੀਵਿਜੂਅਲ ਹੁੰਦਾ, ਕਿਸੇ ਨੂੰ ਵੀ ਇਸ ਤਰ੍ਹਾਂ ਨਹੀਂ, you can't stifle the voice of the people. If somebody just giving you information ਕਿ ਬੀ ਅਲਰਟ, ਰੈੱਡ ਅਲਰਟ ਆ ਉਹਨਾਂ ਦੀ, ਇੱਕ leader of the opposition he red alert ਕਰੂਗਾ ਗਵਰਨਮੈਂਟ ਨੂੰ, ਹੋਰ ਕੌਣ ਕਰੂਗਾ? ਇਹ ਪਰਪਸ ਸੀ ਉਹਨਾਂ ਦੀ ਸਟੇਟਮੈਂਟ ਦਾ।
ਇੱਕ ਹੋਰ ਕਲੈਰਿਟੀ ਕਰ ਦਿਓ, ਕੋਈ ਸਟੇਟਮੈਂਟ ਫਰਦਰ ਨਹੀਂ ਦੇ ਸਕਣਗੇ 22 ਤੱਕ?
सर कोई जानकारी मिली है कि कोई और भी धाराएं जोड़ी गई है क्या FIR में, क्योंकि खबर आ रही थी जांच के बाद?
आपको खबरें बहुत गलत आती हैं, अभी कोई नहीं जुड़ी।
ठीक सर, वही जानने की कोशिश कर रहे हैं क्या कोई।
ਨਹੀਂ, Punjab Police is cited.
ਹੋ ਗਿਆ ਜੀ Bus, thank you.
एक सेकंड।